ਗਿਆਨ ਤੇ ਹੈ ਬਿਲਕੁਲ ਹੀ ਚੁੱਪ, ਸਵਾਸ ਜਦੋਂ ਜਾਂਦੇ ਨੇ ਸੁੱਕ, ਬੰਦਾ ਆਪਣੇ ਵੱਲ ਨੂੰ ਜਾਂਦਾ ਝੁਕ, ਰਹਿੰਦਾ ਨਹੀਂ ਕੋਈ ਰੱਬ ਦਾ ਲੁੱਕ, ਰੱਬ ਦੇ ਘਰ ਵਿੱਚ ਰਹਿੰਦੀ ਠੁੱਕ। ਦੁਨੀਆ ਚਾਹੇ ਕਹੇ ਉਹਨੂੰ ਮਾੜਾ, ਦੇਖ ਕੇ ਕਰਦੀ ਰਹਿੰਦੀ ਸਾੜਾ। ਦੁਨੀਆ ਤੋਂ ਹੁੰਦਾ ਵੱਖ, ਲੈਂਦਾ ਸਵਾਦ ਨਾਮ ਦਾ ਚੱਖ। ਰਹਿਣ ਬਹਿਣ ਦਾ ਢੰਗ ਹੈ ਆਉਂਦਾ, ਚੰਗੇ ਕੰਮ ਹੈ ਅੱਲਾ ਕਰਾਉਂਦਾ। ਕਰਨ ਕਰਾਵਣ ਵਾਲਾ ਆਪ, ਇੱਕੋ ਹੀ ਆ ਸਭ ਦਾ ਬਾਪ। ਆਪੇ ਮੰਦਰ ਆਪੇ ਪੂਜਾ, ਉੱਥੇ ਤਾਂ ਕੋਈ ਹੈ ਨਹੀਂ ਦੂਜਾ। ਚੰਗੇ ਮਾੜੇ ਆਪ ਬਣਾਉਂਦਾ, ਲੇਖਾ ਹੈ ਉਹ ਪੂਰਾ ਕਰਾਉਂਦਾ। ਜਿਹੋ ਜਿਹੇ ਕਰਮ ਉਧਰ ਨੂੰ ਲਾਵੇ, ਪਲ ਭਰ ਦੇ ਵਿੱਚ ਸੁਰਤ ਘੁਮਾਵੇ। ਛਲ ਨਹੀਂ ਚੱਲਦਾ, ਕਪਟ ਨਹੀਂ ਚੱਲਦਾ, ਉਹ ਨਹੀਂ ਹੈ ਕਿਸੇ ਵੀ ਵੱਲ ਦਾ। ਉੱਥੇ ਤਾਂ ਹੇਰਾ ਫੇਰ ਕੋਈ ਨਹੀਂ, ਦੇਰ ਤਾਂ ਹੈ ਅੰਧੇਰ ਕੋਈ ਨਹੀਂ। ਸਿਰਜਣਹਾਰ ਹੈ, ਮੇਟਣਹਾਰ ਹੈ ਆਪੇ, ਜੇ ਕਿਰਪਾ ਉਹਦੀ ਹੋ ਜਾਵੇ, ਪਲ ਭਰ ਦੇ ਵਿੱਚ ਸਵਰਗ ਬਣਾਵੇ। ਆਉਣ ਜਾਣ ਦਾ ਖੁੱਲ੍ਹਦਾ ਰਾਹ, ਬੰਦੇ ਨੂੰ ਆਉਂਦਾ ਥੋੜ੍ਹਾ ਜਿਹਾ ਸਾਹ। ਹੀਰੇ ਨੂੰ ਜੌਹਰੀ ਪਹਿਚਾਣੇ, ਉਹਦੀਆਂ ਗੱਲਾਂ ਉਹੀ ਉਹੀ ਜਾਣੇ। ਉਹਦੀ ਕੋਈ ਹੱਦ ਨਹੀਂ ਹੈ, ਉਹ ਤੋਂ ਕੋਈ ਵੱਧ ਨਹੀਂ ਹੈ। ਜਿਹੜਾ ਮੰਗਦਾ ਚਰਨਾਂ ਦੀ ਧੂੜ, ਉਹ ਗਿਆਨ ਵਿੱਚ ਹੁੰਦਾ ਗੂੜ੍ਹ। ਉਹਨੂੰ ਰੱਬ ਫਿਰ ਝਲਕ ਦਿਖਾਵੇ, ਉਹ ਭਲਾ ਕਿਤੇ ਹਿੱਲ ਕੇ ਦਿਖਾਵੇ, ਉਹਨੂੰ ਰੱਬ ਫਿਰ ਭਗਤ ਬਣਾਵੇ। ਭਗਤ ਬਣਨਾ ਵੀ ਵੱਸ ਨਹੀਂ ਹੈ, ਬੰਦੇ ਦੇ ਹੱਥ ਜੱਸ ਨਹੀਂ ਹੈ। ਜਦੋਂ ਹੁੰਦਾ ਹੈ ਦਿਆਲ, ਫਿਰ ਉਹ ਕੁਛ ਕਰੇ ਖਿਆਲ। ਬੰਦੇ ਤੋਂ ਉਹ ਕਰਾਉਂਦਾ ਸੇਵਾ, ਆਪੇ ਦਿੰਦਾ ਉਹਦਾ ਮੇਵਾ। ਬੰਦੇ ਵਿੱਚੋਂ ਕਰਦਾ ਵਾਸਾ, ਦੁਨੀਆ ਦਾ ਬਣ ਜਾਂਦਾ ਹਾਸਾ। ਦੁਨੀਆ ਕਹਿੰਦੀ ਸਮਝ ਨਹੀਂ ਆਈ, ਐਵੇਂ ਬਣਿਆ ਫਿਰਦਾ ਸ਼ਦਾਈ। ਪਾਗਲ ਕਹਿੰਦੇ ਲੋਕੀ ਸਾਰੇ, ਪੁੱਠੇ ਸਿੱਧੇ ਦੇਖ ਕੇ ਕਰੇ। ਦੁਨੀਆ ਨਾਲ ਨਹੀਂ ਖਾਂਦਾ ਮੇਲ, ਉਹਦਾ ਹੁੰਦਾ ਅਜੀਬ ਹੀ ਖੇਲ, ਉਹਦਾ ਹੁੰਦਾ ਅਜੀਬ ਹੀ ਖੇਲ।